ਸਭ ਤੋਂ ਬੜੀ ਸਮੱਸਿਆ ਸੀਵਰੇਜ ਦੀ ਇੱਥੇ।
ਓਕੇ ਜੀ।
ਇੱਥੇ ਤੇ ਪਾਣੀ ਖੜ ਜਾਂਦਾ।
ਬਰਸਾਤ 'ਚ?
ਹਾਂ, ਬਰਸਾਤ ਕਿਆ ਰੋਜ਼ ਖੜਦਾ, ਉਹ ਹੁਣ ਵੀ ਕੱਢਣਾ ਘੰਟੇ ਕੁ ਤਾਈਂ।
ਅੱਛਾ ਜੀ।
ਰੋਜ਼ਾਨਾ ਹੀ ਖੜ, ਕਹਿੰਦੇ ਸਾਡਾ ਵਾਰਡ ਹੀ ਹੈ ਨਹੀਂ। ਉਹ ਹਰੇਕ ਹੀ ਕਹਿੰਦਾ ਸਾਡਾ ਵਾਰਡ ਨਹੀਂ, ਉੱਧਰ ਦੇ ਬਣਦੇ ਤੇ ਗਹੂੰ ਰੋਡ।
ਪਰੇਸ਼ਾਨੀ ਕਿਆ ਹੈ ਸਰ, ਇਹ ਜਾਂ ਗਲੀਆਂ ਇੱਦਾਂ ਸੀਵਰੇਜ ਨਹੀਂ ਪੈਂਦੇ। ਹੁਣ ਆਹ ਗਲੀ ਹੁਣ ਬਣੀ ਕਿੰਨੇ ਸਾਲ ਦੀ, ਤੇ ਜਿਹੜਾ ਐਵੇਂ ਆਂਦਾ ਐਮਸੀ, ਐਮਸੀ ਕਈ ਆਏ ਹੈ, ਵਾਅਦੇ ਕਈ ਕੀਤੇ ਆ, ਪਰ ਸੁਣੀ ਕਿਸੇ ਨੇ ਨਹੀਂ ਹੈ। ਤੇ ਹੁਣ ਅਸੀਂ ਤਾਂ ਮਗਰ ਲੱਗ ਲੱਗ ਕੇ ਅੱਕ ਚੁੱਕੇ ਆ, ਕਿਸੇ ਨੂੰ ਕੁਛ ਨਹੀਂ ਕਹਿੰਦੇ ਹੁਣ।
ਇਸ ਵਾਰ ਕਿੱਦਾਂ?
ਕੋਈ ਨਹੀਂ, ਹੁਣ ਬਦਲਾਵ ਆਉਣਾ ਚਾਹੀਦਾ। ਬਦਲਾਵ ਅਸੀਂ ਕਰਾਂਗੇ ਜਾਂ ਐਮਸੀ ਸਾਡੇ ਨਾਲ ਖੜੇ, ਹਰ ਇੱਕ ਜਿਹੜੇ ਸ਼ਬਦ ਉਹ ਕਰਦਾ ਹੈ ਬਿਆਨ, ਹਰ ਇੱਕ ਗੱਲ 'ਚ ਖਰਾ ਉਤਰੇ। ਸੀਵਰੇਜ ਪੈਂਦੇ ਨਹੀਂ ਹੈ।
ਹੈ ਨਹੀਂ?
ਪੈਂਦੇ ਨਹੀਂ ਹੈ, ਕੱਚਾ ਕੰਮ ਕਰਕੇ ਗਿਆ, ਟੁੱਟ ਵੀ ਗਿਆ ਇੱਥੋਂ। ਕੋਈ ਕੰਮ ਪੱਕਾ ਨਹੀਂ ਹੁੰਦਾ। ਲਾਈਟ ਕਿਆ, ਇੱਕ ਵਾਰੀ ਜੇ ਲਾਈਟਾਂ ਬੰਦ ਹੋ ਗਈਆਂ, ਮੁੜ ਕੇ 6-6 ਮਹੀਨੇ ਮਗਰ ਘੁੰਮੀ ਜਾਓ।
ਇਹਨੇ ਐਮਸੀ ਕੋਲ ਦੱਸੇ ਨੇ, ਪੁੱਛੇ ਨੇ ਉਹਨਾਂ ਨੂੰ?
ਸਭ ਕੁਛ ਹੈ ਇੱਥੇ, ਕਿ ਪਤਾ ਨਹੀਂ ਕਿੰਨੇ ਐਮਸੀ ਆਏ ਜੀ। ਐਮਸੀ ਜਿਹੜੇ ਆਏ ਹੈ, ਪਰ ਉਹਨਾਂ ਨੇ ਆਪਣੇ ਨਵੇਂ ਨਵੇਂ ਕੰਮ ਇੱਕ ਦੋ ਗੇੜੇ ਲਾਣੇ ਆ, ਬਾਅਦ ਚ ਕੋਈ ਪੁੱਛਦਾ ਨਹੀਂ ਇੱਥੇ। ਇਹ ਤੇ ਜਨਤਾ ਪਾਵਰ ਹੈ, ਮਗਰ ਮਗਰ ਘੁੰਮਣ ਵਾਲੀ ਹੈ। ਦੇਖਾਂਗੇ ਹੁਣ, ਕਈ ਖੜੇ ਆ, ਦੇਖਦੇ ਆ, ਆਪਣੇ ਮਨ ਦੇ ਹਿਸਾਬ ਨਾਲ ਹੀ ਚੁਣਨਾ ਜਨਤਾ ਨੇ।
ਗਲੀਆਂ ਦੇ ਵਿੱਚ ਬਹੁਤ, ਮਤਲਬ, ਪਾਣੀ ਬਹੁਤ ਖੜਦਾ ਹੈ ਜੀ।
ਕੀ ਚੀਜ਼?
ਨਹੀਂ, ਨਾਲੀਆਂ ਦਾ ਜੀ।
ਨਾਲੀ ਦਾ, ਸੀਵਰੇਜ ਦਾ?
ਹਾਂ, ਸੀਵਰੇਜ ਦਾ। ਬਹੁਤ ਤੁਹਾਡੇ ਸਾਹਮਣੇ ਹੀ ਹੈ ਜੀ ਜੋ ਕੀਤਾ ਆ। ਇਸ ਵਾਰ ਉਮੀਦਵਾਰ ਆਪਣੀ ਵਧੀਆ ਹੋਊਗਾ ਜਿਹੜਾ, ਉਹਨੂੰ ਹੀ ਚੁਣਾਂਗੇ ਜੀ, ਜਿਹੜਾ ਸੋਚੋ।
ਟਰਾਂਸਫਾਰਮਰ ਆ, ਇਹ ਅੱਗੇ ਪਿੱਛੇ ਥੋੜ੍ਹਾ ਜਿਹਾ ਹੋਣਾ ਚਾਹੀਦਾ।
ਅੱਛਾ ਜੀ।
ਦੂਜਾ ਮੂਹਰੇ ਪਾਣੀ ਆ, ਬੜੀ ਪਰੇਸ਼ਾਨੀ ਆ ਤੇ ਪਾਣੀ ਘਰਾਂ 'ਚ ਜਾ ਵੜਦਾ, ਉਹ ਵੀ ਪਾਣੀ ਜਿਹੜਾ ਉਹ ਕਿਸੇ ਕੰਢੇ ਲੱਗਣਾ ਚਾਹੀਦਾ ਕਿਸੇ ਪਾਸੇ। ਸੀਵਰੇਜ ਦੀ ਤਾਂ ਇਹੋ ਪ੍ਰੋਬਲਮ ਆ ਜੀ ਆ ਵੀ ਪਾਣੀ ਕਿਸੇ ਵੀ ਪਾਸੇ ਨਿਕਲ ਨਹੀਂ ਰਿਹਾ ਤੇ ਪਾਣੀ ਉੱਥੇ ਇੱਕ ਪਲਾਟ ਵਿੱਚ ਪੈ ਰਿਹਾ ਤੇ ਬਾਕੀ ਜੇ ਵੇਲੇ ਬਰਸਾਤ ਦਾ ਪਾਣੀ ਆਉਂਦਾ ਜਾਂ ਇੱਧਰੋਂ ਪਾਣੀ ਹੋ ਜਾਂਦਾ ਜਮ੍ਹਾਂ ਤੇ ਉਹ ਸਮੱਸਿਆ ਜੀ, ਮਤਲਬ ਘਰਾਂ 'ਚ ਜਾ ਵੜਦਾ ਪਾਣੀ। ਐਮਸੀ ਨੇ ਤਾਂ ਜੀ ਕੁਛ ਨਹੀਂ ਕੀਤਾ। ਹਾਂਜੀ, ਐਮਸੀ ਨੇ ਤਾਂ ਜਿਹੜਾ ਉਹ ਕੰਮ ਕਰਨੇ ਵਾਲੇ ਸੀਗੇ ਉਹ ਕੀਤੇ ਨਹੀਂ ਜੀ।
ਇਹ ਵੀ ਸਾਡਾ ਜਿਹੜੇ ਨਿਆਣੇ ਬੱਚੇ ਹੈ ਵੀ ਇਹ ਸਾਡੇ ਬਹੁਤ ਬਿਮਾਰ ਹੋ ਰਹੇ ਨੇ। ਪਰ ਡਾਕਟਰ ਜਿਹੜੇ ਹਸਪਤਾਲ 'ਚ ਵੀ ਜਾਂਦੇ, ਸਾਨੂੰ ਹਸਪਤਾਲ 'ਚ ਵੀ ਨਹੀਂ ਸਾਨੂੰ ਦਾਖਲ ਸਾਡੇ ਨਿਆਣੇ ਇਹ ਡੇਂਗੂ ਹੋ ਰਿਹਾ ਜੀ, ਇਹ ਪਾਣੀ ਨਰਕ ਕਰਕੇ।
ਬਿਮਾਰ ਕਿਉਂ ਹੋ ਰਿਹਾ? ਨਰਕ।
ਇਹ ਨਰਕ ਸਾਡਾ ਚੱਕਿਆ ਜਾਵੇ, ਬੜੀ ਇੰਨੀ ਮਿਹਰਬਾਨੀ ਹੈ। ਅਸੀਂ ਤਾਂ ਇਹੀ ਕਹਿੰਦੇ ਵੀ ਸਾਡਾ
ਐਸਡੀਐਮ ਸਾਹਿਬ ਨੇ, ਨਗਰ ਕੌਂਸਲ ਤੁਸੀਂ ਗਏ ਨੇ, ਕਈ ਦੱਸੇ ਨੇ ਉਹਨਾਂ ਨੂੰ ਸਮੱਸਿਆ?
ਸਭ ਆਏ ਜੀ, ਇੱਥੇ ਸਾਰੇ ਆਏ ਨੇ, ਪਰ ਉਹ ਇਹੀ ਕਹੀ ਜਾਂਦੇ, ਦੇਖਾਂਗੇ ਜੀ, ਦੇਖਾਂਗੇ, ਬਸ ਆਹੀ ਕੁਛ ਕਰੀ ਜਾਂਦੇ।
ਦੇਖਦੇ ਕੋਈ ਨਹੀਂ।
ਕੋਈ ਨਹੀਂ ਦੇਖਦੇ ਜੀ।
ਤਾਂ ਹੁਣ ਕਿੱਦਾਂ ਦਾ ਉਮੀਦਵਾਰ ਚੁਣ ਰਹੇ ਤੁਸੀਂ?
ਹੁਣ ਤੇ ਸਾਡਾ ਤੇ ਐਮਸੀ ਸਾਡਾ ਜੀ, ਇੱਕ ਤਾਂ ਗਾਂਧੀ ਹੋ ਗਿਆ ਜੀ, ਇੱਕ ਆਹ ਸਾਡਾ ਇਸ ਵਾਰਡ ਦਾ ਖੜਾ।
ਅੱਛਾ ਜੀ।
ਸਾਡਾ ਦੂਏ ਦਾ ਪ੍ਰਕਾਸ਼ ਦਾ ਮੁੰਡਾ।
ਅੱਛਾ, ਤੁਸੀਂ ਕਿਹਨੂੰ ਜਿਤਾ ਰਹੇ ਹੋ ਇਸ ਵਾਰ?
ਅਸੀਂ ਦੇਖੋ ਜੀ, ਜਿਤਾਵਾਂ ਦੋਏ ਧਿਰਾਂ ਹੈਗੀਆਂ, ਚਾਹੇ ਇਹ ਜਿੱਤ ਜਾਵੇ, ਚਾਹੇ ਉਹ ਜਿੱਤ ਜਾਵੇ।
ਗਾਂਧੀ ਨੇ ਪਿਛਲਾ ਕੰਮ ਕੀਤਾ ਨਹੀਂ?
ਕੰਮ ਕੀਤਾ ਜੀ ਗਾਂਧੀ ਨੇ, ਕਹੀਂ ਨਹੀਂ ਕੀਤਾ।
ਇਹ ਸੀਵਰੇਜ
ਸਰ, ਪਰੇਸ਼ਾਨੀ ਤਾਂ ਵਾਰਡ ਦੇ ਵਿੱਚ ਸੀਵਰੇਜ ਦੀ ਹੈ ਮਾੜੀ ਮੋਟੀ।
ਨਾਲੀ ਦਾ, ਲਾਈਟ ਦਾ, ਸਿਵ ਔਰ ਕੀ?
ਲਾਈਟ ਦਾ ਪ੍ਰੋਪਰਲੀ ਤੁਹਾਨੂੰ ਪਤਾ ਹੀ ਹੈ, ਚੱਲਦੀ ਹੀ ਹੈ ਜੀ। ਜੇ ਕੋਈ ਮਾੜੀ ਮੋਟੀ ਹੁੰਦੀ ਵੀ ਆ, ਕੋਈ ਮਤਲਬ ਕੋਈ ਬਲਬ ਖਰਾਬ ਹੋ ਗਿਆ ਜਾਂ ਕੁਛ ਹੋ ਗਿਆ, ਉਹ ਇੰਨਾ ਹੋ ਜਾਂਦਾ ਹੈ ਜੀ, ਕੋਈ ਐਡਾ ਬੜਾ ਇਸ਼ੂ ਨਹੀਂ।
ਰੋਡ ਤੇ ਲੱਗਿਆ ਹੋਇਆ ਹੈ ਇਸ।
ਸਰ, ਗੱਲ ਪਤਾ ਕੀ ਹੁੰਦਾ ਜੀ, ਕੋਈ ਵੀ ਕੰਮ ਕਰਨੇ ਦੇ ਲਈ ਇੱਕ ਪ੍ਰੋਸੈਸ ਹੁੰਦਾ, ਠੀਕ ਹੈ ਜੀ। ਜਿਸ ਟਾਈਮ ਇਹ ਲੱਗਿਆ, ਉਸ ਟਾਈਮ ਵਿਰੋਧ ਕਰਨਾ ਚਾਹੀਦਾ ਹੈ। ਮੰਨ ਲਓ ਉਸ ਟਾਈਮ ਵੀ ਤਾਂ ਲੋਕ ਇੱਥੇ ਸੀਗੇ ਨਾ ਜੀ। ਆਪਾਂ ਅੱਜ ਕਹਿ ਦਿੰਦੇ ਹਾਂ ਇੱਥੇ ਮਤਲਬ ਆਹ ਗਲੀ ਜੀ ਉੱਚੀ ਬਣ ਗਈ ਆ, ਆਹ ਨੀਵੀਂ ਬਣ ਗਈ ਆ, ਇੱਥੇ ਟਰਾਂਸਫਰ ਗੱਭੇ ਲੱਗ ਗਿਆ। ਪਹਿਲਾਂ ਵੀ ਤਾਂ ਮਤਲਬ ਲੋਕ ਇੱਥੇ ਹੁੰਦੇ ਨੇ।
ਉਮੀਦਵਾਰ ਚੁਣ ਰਹੇ ਹੋ ਤੁਸੀਂ ਇਸ ਵਾਰ ਕਈ
ਬਹੁਤ ਵਧੀਆ ਉਮੀਦਵਾਰ ਹੈ ਜੀ।
ਪਹਿਲੇ ਕੌਣ ਸੀਗੇ ਇੱਥੇ ਐਮਸੀ?
ਐਮਸੀ ਇੱਥੇ ਲਾਲ ਬਹਾਦਰ ਗਾਂਧੀ ਹੈ ਜੀ।
ਹਾਂ, ਕੰਮ ਕਰਦੇ, ਕੰਮ ਕਈ ਲੋਕ ਕਹਿੰਦੇ ਕੰਮ ਹੀ ਨਹੀਂ ਕੀਤਾ, ਨਹੀਂ।
ਬਹੁਤ ਵਧੀਆ ਹੈ ਜੀ। ਮੈਂ ਕਹਿੰਦਾ ਸਰ, ਗੱਲ ਪਤਾ ਕੀ ਹੈ ਜੀ, ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ। ਬੜੇ ਪੀਸਫੁਲੀ ਮਤਲਬ ਉਮੀਦਵਾਰ ਆ, ਸਾਰੇ ਸ਼ਹਿਰ ਦੇ ਕੰਮ ਆਣੇ ਵਾਲੇ ਆ। ਬਾਕੀ ਹਰੇਕ ਦਾ ਆਪਣਾ ਓਪੀਨੀਅਨ ਆ, ਆਪਾਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੇ।
ਉਹ ਭੈਣ ਚੋ ਉਹਨੂੰ ਸਮਝਾਤਾ ਤੈਨੂੰ।
ਨਾਲੇ ਗੰਦ 'ਚ ਬੈਠੇ, ਸਿੱਧਾ ਕਹੋ ਵੀ ਅਸੀਂ ਇਸ ਬੰਦੇ ਨੂੰ ਵੋਟ ਪਾਣੀ ਹੈ, ਇਸ ਬੰਦੇ ਨੂੰ ਉਹ ਕਰਨਾ ਹੈ।
ਸਾਰੀ ਖਬਰ ਦੀ ਲੱਸੀ।
ਹਾਂ, ਲੋਕਾਂ।